ਹਾਲ ਪਿਆਰਿਓ, ਕੀ ਹਾਲ ਚਾਲ? ਆਸ ਤੇ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਥੰਬਨੇਲ ਤੁਸੀਂ ਪਹਿਲਾਂ ਹੀ ਪੜ੍ਹ ਲਿਆ ਹੋਣਾ ਤੇ ਥੰਬਨੇਲ ਦਾ ਜਿਹੜਾ ਮੇਨ ਭਾਵ ਹੈ, ਉੱਥੇ ਲਿਖਿਆ ਹੋਇਆ ਹੈ ਕਿ ਹਾਂ ਮੈਂ ਅਧੂਰਾ ਹਾਂ। ਤਾਂ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਭਾਈ ਇਹ ਕਿਹੋ ਜਿਹਾ ਵਾਕ ਲਿਖਿਆ ਕਿ ਹਾਂ ਮੈਂ ਅਧੂਰਾ ਹਾਂ। ਕੀ ਹੁਣ ਤੁਸੀਂ ਚਾਹੁੰਦੇ ਹੋ ਕਿ ਮੈਂ ਇਹ ਲਿਖ ਦੇਵਾਂ ਕਿ ਮੈਂ ਹਾਂ ਮੈਂ ਪੂਰਾ ਹਾਂ? ਨਹੀਂ, ਮੈਂ ਅਧੂਰਾ ਹਾਂ। ਕਿਉਂ, ਕਿਵੇਂ? ਇਹ ਸਾਰੇ ਸਵਾਲਾਂ ਦੇ ਜਵਾਬ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇੱਕ ਦੂਜੇ ਦੇ ਨਾਲ ਡਿਸਕਸ ਕਰਾਂਗੇ। ਸਾਡੀਆਂ ਵੀਡੀਓਜ਼ ਅਸਲ 'ਚ ਕੋਈ ਲੈਕਚਰ ਨਹੀਂ, ਆਪ ਜੀ ਦੇ ਨਾਲ ਚਰਚਾਵਾਂ ਹੀ ਹਨ। ਅਗਰ ਚੰਗੀਆਂ ਲੱਗਦੀਆਂ ਤਾਂ ਕਿਰਪਾ ਕਰਕੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਾਂ ਮੈਂ ਅਧੂਰਾ ਹਾਂ, ਇਹਦਾ ਮੇਨ ਮਕਸਦ ਹੈ ਕਿ ਮੈਂ ਹਜੇ ਭਰਿਆ ਨਹੀਂ, ਮੈਂ ਹਜੇ ਕੰਪਲੀਟ ਨਹੀਂ, ਮੈਂ ਹਜੇ ਸਿੱਖ ਰਿਹਾ ਹਾਂ, ਮੈਂ ਸਿੱਖੂੰਗਾ, ਮੈਂ ਸਿੱਖਦਾ ਹੀ ਰਹੂੰਗਾ। ਕਾਰਨ ਕਿ ਜਿਹੜਾ ਮਨੁੱਖ ਹੈ ਉਹ ਹਮੇਸ਼ਾ ਹੀ ਸਿੱਖਦਾ ਰਹਿੰਦਾ, ਕਿਉਂਕਿ ਮਨੁੱਖ ਕਦੇ ਵੀ ਪਰਫੈਕਟ ਨਹੀਂ ਹੋ ਸਕਦਾ। ਆਪਾਂ ਹਮੇਸ਼ਾ ਹੀ ਗੱਲਾਂ ਕਰਦੇ ਹਾਂ ਕਿ ਮਨੁੱਖ ਗਲਤੀਆਂ ਦਾ ਪੁਤਲਾ ਹੈ, ਤੇ ਜੇਕਰ ਅਸੀਂ ਗਲਤੀ ਕਰਦੇ ਹਾਂ ਇਟ ਮੀਨ ਸਾਡੇ 'ਚ ਹਜੇ ਤੱਕ ਪਰਫੈਕਸ਼ਨ ਨਹੀਂ ਆਈ, ਤੇ ਮੇਰੇ ਹਿਸਾਬ ਨਾਲ ਪਰਫੈਕਸ਼ਨ ਆਉਣੀ ਵੀ ਨਹੀਂ ਚਾਹੀਦੀ। ਕਾਰਨ ਫਿਰ ਸਾਡੇ 'ਚ ਸਿੱਖਣ ਦੀ ਜਿਹੜੀ ਆ ਉਹ ਆਸ ਮੁੱਕ ਜਾਏਗੀ ਤੇ ਅਸੀਂ ਇੱਕ ਹੰਕਾਰ ਵਾਲੀ ਦਿਸ਼ਾ ਨੂੰ ਵੱਧ ਜਾਵਾਂਗੇ, ਜਿਵੇਂ ਕਿ ਆਪਾਂ ਪਿੱਛੇ ਇੱਕ ਕਹਾਣੀ ਦੇ ਵਿੱਚ ਸੁਣਿਆ ਸੀ, ਜਿਹਦਾ ਜਿਹੜਾ ਮੈਂ ਲਿੰਕ ਉੱਪਰ ਆਈ ਆਈ ਲਿੰਕ 'ਚ ਦੇ ਦੂੰਗਾ ਤੇ ਉਹ ਸੁਣ ਲਿਓ। ਤੇ ਮੈਂ ਕਿਵੇਂ ਅਧੂਰਾ ਹਾਂ, ਜਿਵੇਂ ਆਪਾਂ ਆਮ ਕਰਕੇ ਹੀ ਇਹ ਜਿਹੜੀ ਆ ਐਗਜ਼ਾਮਪਲ ਲੈਂਦੇ ਹਾਂ ਕਿ ਇੱਕ ਪਾਣੀ ਦਾ ਗਲਾਸ ਹੈ, ਜੇਕਰ ਉਹ ਖਾਲੀ ਹੈ ਤਾਂ ਹੀ ਆਪਾਂ ਉਹਦੇ 'ਚ ਪਾਣੀ ਪਾ ਸਕਦੇ ਹਾਂ, ਤੇ ਜੇਕਰ ਉਹ ਭਰਿਆ ਤਾਂ ਪਾਣੀ ਬਾਹਰ ਡੁੱਲੂਗਾ। ਠੀਕ ਹੈ ਜੀ। ਤੇ ਸੋ ਇੱਕ ਮੈਂ ਪਾਣੀ ਦੇ ਗਲਾਸ ਵਾਂਗੂ ਆਪਣੇ ਆਪ ਨੂੰ ਹਜੇ ਵੀ ਅਧੂਰਾ ਮਹਿਸੂਸ ਕਰਦਾ ਕਿ ਮੈਂ ਰੋਜ਼ ਕੁਛ ਨਾ ਕੁਛ ਕੁਛ ਨਾ ਕੁਛ ਸਿੱਖਾਂ ਤਾਂ ਜੋ ਮੈਂ ਆਪਣੇ ਆਪ ਨੂੰ ਹੋਰ ਇੰਪਰੂਵ ਕਰ ਸਕਾਂ, ਅਸੀਂ ਆਪਣੇ ਆਪ ਨੂੰ ਅਪਡੇਟ ਕਰ ਸਕੀਏ। ਤਾਂ ਸਾਡਾ ਅੱਜ ਦਾ ਇਹੀ ਐਟੀਟਿਊਡ ਹੋਣਾ ਚਾਹੀਦਾ, ਸਾਰਿਆਂ ਦਾ ਇਹੀ ਐਟੀਟਿਊਡ ਹੋਣਾ ਚਾਹੀਦਾ ਕਿ ਮੈਂ ਅਧੂਰਾ ਹਾਂ। ਮੈਂ ਕਿਸੇ ਨੂੰ ਕੋਈ ਸਿੱਖਿਆ ਨਹੀਂ ਦੇ ਰਿਹਾ, ਮੈਂ ਆਪਣੇ ਯੂਥ ਦੇ ਭੈਣ ਭਰਾਵਾਂ ਨਾਲ ਗੱਲਬਾਤ ਕਰ ਰਿਹਾ। ਕੋਈ ਮੇਰੇ ਤੋਂ ਵੱਡਾ ਹੋ ਸਕਦਾ, ਕੋਈ ਮੇਰੇ ਤੋਂ ਛੋਟਾ ਹੋ ਸਕਦਾ, ਉਹ ਸਭ ਦੇ ਨਾਲ ਇਹ ਬੇਸਿਕ ਚਰਚਾ ਹੈ ਕਿ ਮੈਂ ਅਧੂਰਾ ਕਿਉਂ ਹਾਂ ਤੇ ਪੂਰਾ ਕੌਣ ਹੁੰਦਾ, ਉਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਮਨੁੱਖ ਪੂਰਾ ਕਦੋਂ ਹੁੰਦਾ ਹੈ? ਇਹਦਾ ਉੱਤਰ ਤੁਸੀਂ ਮੈਨੂੰ ਆਪੇ ਹੀ ਕਮੈਂਟ ਬਾਕਸ 'ਚ ਦੇ ਦਿਓ ਭਾਈ ਕਿ ਮਨੁੱਖ ਪੂਰਾ ਕਦੋਂ ਹੁੰਦਾ ਹੈ। ਜਦੋਂ ਬੰਦਾ ਕਹਿ ਦੇਵੇ ਕਿ ਫਲਾਣਾ ਸਿੰਘ ਪੂਰਾ ਹੋ ਗਿਆ। ਹੁਣ ਤੁਸੀਂ ਮੈਨੂੰ ਦੱਸ ਦਿਓ ਕਿ ਤੁਸੀਂ ਪੂਰਾ ਹੋਣਾ ਚਾਹੁੰਦੇ ਹੋ ਕਿ ਅਧੂਰੇ ਹੀ ਰਹਿਣਾ ਚਾਹੁੰਦੇ ਹੋ ਮੇਰੇ ਵਾਂਗ? ਜੇਕਰ ਤੁਸੀਂ ਆਪਣਾ ਐਟੀਟਿਊਡ ਅਧੂਰਾ ਹੀ ਰੱਖਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਸੀਂ ਅਧੂਰੇ ਹੋ ਜਾਂ ਪੂਰੇ ਹੋ।
ਤਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਹਮੇਸ਼ਾ ਹੀ ਅਧੂਰੇ ਰਹਿਣਾ ਚਾਹੀਦਾ ਹੈ, ਜਿਸ ਦੇ ਨਾਲ ਕੀ ਆ, ਸਾਡਾ ਲਰਨਿੰਗ ਐਟੀਟਿਊਡ ਰਹੂਗਾ। ਅਸੀਂ ਖੱਬਿਓਂ ਸੱਜਿਓਂ ਜਿੱਥੋਂ ਵੀ ਸਾਨੂੰ ਕੁਝ ਸਿੱਖਣ ਨੂੰ ਮਿਲਦਾ, ਅਸੀਂ ਸਿੱਖਦੇ ਰਹਾਂਗੇ। ਇੱਕ ਸਾਡੇ ਮਨ ਦੇ ਵਿੱਚ ਇਹ ਧੌਣ 'ਚ ਇੱਕ ਸਰੀਆ ਹੁੰਦਾ ਕਿ ਉਹ ਮੇਰੇ ਤੋਂ ਛੋਟਾ ਹੈ ਜਾਂ ਉਹ ਮੇਰੇ ਡੈਜ਼ੀਗਨੇਸ਼ਨ ਦੇ ਪੱਖੋਂ ਮੇਰੇ ਤੋਂ ਛੋਟਾ ਹੈ, ਤਾਂ ਮੈਂ ਉਹਦੇ ਤੋਂ ਇਹ ਗੱਲ ਪੁੱਛਣੀ ਨਹੀਂ। ਇਹ ਵਾਲਾ ਸਰੀਆ ਸਾਡੇ ਦਿਮਾਗ 'ਚ ਨਹੀਂ ਹੋਣਾ ਚਾਹੀਦਾ। ਜੇਕਰ ਮੈਂ ਕੁਛ ਸਿੱਖਣਾ ਚਾਹੁੰਦਾ ਤਾਂ ਮੈਂ ਆਪਣੇ ਉਮਰ ਤੋਂ ਛੋਟੇ ਜਾਂ ਪਦਵੀ ਤੋਂ ਛੋਟੇ ਬੰਦੇ ਤੋਂ ਹੀ ਸਿੱਖ ਸਕਦਾ। ਪਰ ਸਾਨੂੰ ਐਟੀਟਿਊਡ ਕੀ ਰੱਖਣਾ ਪੈਣਾ? ਮੈਂ ਅਧੂਰਾ ਹਾਂ। ਸੋ ਆਸ ਹੈ ਕਿ ਤੁਹਾਨੂੰ ਮੇਰੀ ਇਹ ਜਿਹੜੀ ਅੱਜ ਦੀ ਗੱਲ ਅੱਛੀ ਲੱਗੀ ਹੋਊਗੀ। ਜੇਕਰ ਅੱਛੀ ਲੱਗੀ ਹੈ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਹੁਣ ਤੁਸੀਂ ਦੱਸਣਾ ਕਿ ਤੁਸੀਂ ਮੇਰੇ ਵਾਂਗ ਅਧੂਰੇ ਹੋ ਜਾਂ ਤੁਸੀਂ ਪੂਰੇ ਹੋ, ਤੇ ਪੂਰਾ ਬੰਦਾ ਕਦੋਂ ਹੁੰਦਾ, ਉਹ ਵੀ ਤੁਸੀਂ ਸਾਰੇ ਜਾਣੇ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਬੰਦਾ ਪੂਰਾ ਕਦੋਂ ਹੁੰਦਾ। ਤੇ ਬੰਦਾ ਪੂਰਾ ਉਦੋਂ ਹੀ ਹੁੰਦਾ ਜਦੋਂ ਬੰਦਾ ਆਕੜ ਜਾਂਦਾ। ਇਹ ਤੁਹਾਨੂੰ ਮੈਂ ਹਿੰਟ ਦੇਤਾ। ਬੰਦਾ ਕਦੋਂ ਆਕੜਦਾ, ਕਦੋਂ ਪੂਰਾ ਹੁੰਦਾ, ਉਹਦੇ ਵਾਸਤੇ ਕਿਰਪਾ ਕਰਕੇ ਕਮੈਂਟ ਬਾਕਸ 'ਚ ਮੈਨੂੰ ਜ਼ਰੂਰ ਦੱਸਿਓ ਵੀ ਤਾਂ ਜੋ ਮੈਨੂੰ ਵੀ ਪਤਾ ਲੱਗੇ ਕਿ ਤੁਸੀਂ ਅਧੂਰੇ ਹੋ ਜਾਂ ਪੂਰੇ ਹੋ। ਬਹੁਤ ਬਹੁਤ ਧੰਨਵਾਦ।